kalian itu merencanakan untuk

ਵੇਦਾ ਪੰਜਾਬੀ ਉਹ ਦੇਖ ਸਕਦੇ ਹੋ ਤਾਂ ਕੰਮ ਕੀ ਜੜੀ ਉਹ ਦੇਖ ਸਕਦੇ ਹੋ ਤਾਂ ਕੰਮ ਕੀ ਜੜੀ ਇਹ ਲੜਕੀ ਇਹ ਲੜਕੀ ਨਹੀਂ ਲੈਣਾ ਬਿਲਕੁਲ ਦੇਖਦੇ ਕੰਮ ਦਾ ਤਾਂ ਬਦਸਲਤ ਉਸਤਾ ਦੇ ਦੱਸਦਾ ਜੋ ਨਾਮਾ ਹੋ ਰਿਹਾ ਹੈ ਨਾ ਨੀਮਾ ਤੁਸੀਂ ਇਹ ਦੇਖ ਸਕਦੇ ਹੋ ਜਿਹੜਾ ਕੰਮ ਦਿਖਾ ਰਿਹਾ یہ بات کرتے اپ بھی بولنا اپ کیا پنجابی بولیں گے ہلو وہ بولے یار اپ چلے گا اپ سنا کر کریا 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 ਸਭ ਦੀ ਰਾਜੀ ਹੈ ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ ਇਹਨਾਂ ਦਾ ਹੱਕ ਬਣਦਾ ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਸਕਦੇ ਤਾਂ ਰਹਿ ਜਾਂਦੇ ਇੱਥੇ ਆਪਣਾ ਹੱਕ ਉਹ ਤਾਂ ਕਹਿ ਰਹੇ ਸੀ ਆਪਣੀ ਉੱਪੀ ਜਾ ਕੇ ਲਾਓ ਇੱਥੇ ਲੋਕ ਲੋ ਨਹੀਂ ਲਾਦੇ ਭਾਈ ਨਹੀਂ ਕਰਦੇ ਕਿਉਂਕਿ ਅਧਿਕਾਰ ਹੈ ਸਭ ਕੋ ਧਰਨਾ ਲਾ ਸਕਦਾ ਜੀ ਪੰਜਾਬ ਹਮੇਸ਼ਾ ਹਰੇਕ ਦੇ ਨਾਲ ਖੜਦਾ ਹੈ ਪੰਜਾਬ ਹਰੇਕ ਦੇ ਨਾਲ ਖੜਦਾ ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਹੈ ਅ ਸਾਡਾ ਮੰਨਿਆ ਚਲੋ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰਾ ਹੋਣਾ ਹੈ ਆ ਪਰ ਜਿਹੜੀ ਗੱਲ ਗਲਤ ਹੈ ਉਹ ਕੋਈ ਮੇਨ ਕਰਨ ਵਾਲਾ ਬੰਦਾ ਕੋਈ ਕਿਸੇ ਦਾ ਜਵਾਬ ਦੇਣ। ਮੈਂ ਕਹਿ ਰਹੀ ਹਾਂ ਕਿ ਇਹ ਜਦੋਂ 14 ਸਾਲ ਦੀ ਧੀ ਨੂੰ ਕਿਸੇ ਬੰਦੇ 40 ਸਾਲ ਨਾਲ ਵਿਆਹ ਦਿੰਦੇ ਨੇ ਉਹ ਤਾਂ ਬਲਦਕਾਰ ਨਹੀਂ ਹੁੰਦਾ। ਇਹ ਗੱਲ ਨਹੀਂ। ਉਹ ਤਾਂ ਬਲਦਕਾਰ ਹੀ ਹੁੰਦਾ। ਅੱਜ ਕਹਿੰਦੇ ਸਾਡੀ ਧੀ ਨੂੰ ਬਲਦਕਾਰ ਕੀਤਾ। ਸਾਡੇ ਜਦੋਂ 4 ਸਾਲ ਦੇ ਬੱਚੇ ਮਸੂਮ ਦਾ ਬਲਦਕਾਰ ਹੋਇਆ ਸੀ ਉਦੋਂ ਹੂੰ ਇਹ ਹੁਣ ਸਾਡੇ ਇੱਥੇ ਰੋਡ ਦੇ ਟਰਨਾਂ ਲਾ ਕੇ ਕਿਉਂ ਬੈਠੇ ਨੇ? ਉਕੇ ਤੇ ਪਹੁੰਚਿਆ ਸੀ ਹਾਂਜੀ ਤੇ ਇਹ ਰਾਤ ਆਏ ਸੀ ਜਿਹੜੇ ਲੜਕੇ ਦਾ ਨਾਮ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਵਾਉਂਗਾ ਅਸੀਂ ਕੱਲ ਨੂੰ ਲਿਖਾਵਾਂਗੇ ਹਾਂਜੀ ਤੇ ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਪੁਲਿਸ ਵਾਸਤੇ ਸਿਵਲ ਹਸਪਤਲ ਭੇਜਤਾ ਹੈ ਅੱਛਾ ਉਹਨਾਂ ਅਸੀਂ ਜਿਹੜੇ ਫੈਸਲੇ ਲਿਆ ਸਾਰਾ ਕੁਝ ਚੈੱਕ ਕਰ ਲਿਆ ਹੁਣ ਇਹਨਰ ਜਾਓ ਆਪਣੇ ਬਿਆਨ ਲਿਖਾਓ ਦਾ ਸਟੇਟਮੈਂਟ ਦੋ ਪਰ ਉਹ ਸਵੇਰੇ ਕਹਿ ਰਹੇ ਸਹੀ ਸਵੇਰੇ ਵੀ ਲੱਗਦਾ ਕੀ ਹੈਗਾ ਪੂਰਾ ਮਾਮਲਾ ਕੀ ਹੈਗਾ ਹੁਣ ਕਦੋਂ ਸਭ ਹੋ ਜਾਣਾ